ਅੱਜ ਲੁਧਿਆਣਾ ਦੇ ਵਿੱਚ ਪੰਜਾਬ ਯੂਥ ਡਿਵੈਲਪਮੈਂਟ ਬੋਰਡ ਦੇ ਚੇਅਰਮੈਨ ਸੁਖਵਿੰਦਰ ਸਿੰਘ ਬਿੰਦਰਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਪੰਜਾਬ ਦੇ ਯੂਥ ਨੂੰ ਸਪੋਰਟਸ ਦੇ ਨਾਲ ਜੋੜਨ ਦੇ ਲਈ ਪੰਜਾਬ ਦੇ ਸਪੋਰਟਸ ਕਲੱਬਾਂ ਨੂੰ ਫ੍ਰੀ ਸਪੋਰਟਸ ਕਿੱਟਾਂ 23 ਫਰਵਰੀ ਨੂੰ ਗੁਰੂ ਨਾਨਕ ਭਵਨ ਵਿੱਚ ਵੰਡੀਆਂ ਜਾਣਗੀਆਂ ਅਤੇ ਉਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਵੰਡੀਆਂ ਜਾਣਗੀਆਂ।
ਦੇਖੋ, ਅੱਜ ਦਾ ਉਦੇਸ਼ ਹੈ ਕਿ Punjab Youth Development Board is always committed for the welfare and the development of the youth ਔਰ ਪੰਜਾਬ ਯੂਥ ਡਿਵੈਲਪਮੈਂਟ ਬੋਰਡ ਦਾ ਮੇਡਨ ਪ੍ਰੋਗਰਾਮ ਹੈ ਯੂਥ ਆਫ ਪੰਜਾਬ ਕੈਂਪੇਨ। ਔਰ ਜਿਹੜੀ ਯੂਥ ਆਫ ਪੰਜਾਬ ਕੈਂਪੇਨ ਹੈ, ਇਹ ਸਟੇਟ ਲੈਵਲ ਕੈਂਪੇਨ ਹੈ ਜੀ। ਇਹ ਸਾਡੇ ਆਨਰੇਬਲ ਸੀਐਮ ਸਾਹਿਬ ਕੈਪਟਨ ਅਮਰਿੰਦਰ ਸਿੰਘ ਜੀ ਨੇ ਲਾਂਚ ਕੀਤੀ ਸੀ 17 ਜਨਵਰੀ ਨੂੰ। ਇਸ ਕੈਂਪੇਨ ਦਾ ਆਬਜੈਕਟਿਵ ਹੈ ਕਿ ਡਿਸਟ੍ਰੀਬਿਊਸ਼ਨ ਆਫ ਸਪੋਰਟਸ ਕਿਟਸ। ਜਿੰਨੇ ਵੀ ਯੂਥ ਕਲੱਬ ਪੰਜਾਬ 'ਚ ਬਣੇ ਹਨ, ਚਾਹੇ ਰੂਰਲ ਦੇ ਵਿੱਚ ਹਨ, ਚਾਹੇ ਸ਼ਹਿਰਾਂ ਦੇ ਵਿੱਚ ਹਨ, ਔਰ ਜਿੰਨੇ ਵੀ ਉਹ ਯੂਥ ਕਲੱਬ ਦੇ ਨਾਲ ਜੁੜੇ ਹਨ, ਕੁਝ ਸਾਡੇ ਅਸਿਸਟੈਂਟ ਡਾਇਰੈਕਟਰ ਦੇ ਕੁਝ ਸਪੋਰਟਸ ਕਲੱਬ ਹਨ, ਸਾਰਿਆਂ ਨੂੰ ਆਲ ਓਵਰ ਸਟੇਟ ਉਹ ਸਪੋਰਟਸ ਕਿਟ ਦਿੱਤੀਆਂ ਜਾਣ। ਤੇ ਜਿਹੜੀ ਇਸ ਕੈਂਪੇਨ ਹੈ, ਯੂਥ ਆਫ ਪੰਜਾਬ the campaign, ਇਹਦਾ ਜਿਹੜਾ ਪਹਿਲਾ ਫੇਸ ਹੈ, ਉਹਦੇ 'ਚ ਅਸੀਂ ਚਾਰ ਸ਼ਹਿਰ ਕਵਰ ਕਰ ਰਹੇ ਹਾਂ। ਦਿਸ ਕਮਿੰਗ 23 ਤਰੀਕ ਨੂੰ ਜੀ, 23 ਫੈਬਰੀ ਨੂੰ ਅਸੀਂ ਗੁਰੂ ਨਾਨਕ ਭਵਨ ਦੇ ਵਿੱਚ ਫੰਕਸ਼ਨ ਕਰਨ ਜਾ ਰਹੇ ਹਾਂ, ਪਹਿਲਾ ਪ੍ਰੋਗਰਾਮ ਹੈ। 26 ਨੂੰ ਅਸੀਂ ਅੰਮ੍ਰਿਤਸਰ 'ਚ ਕਰ ਰਹੇ ਹਾਂ, 3 ਮਾਰਚ ਨੂੰ ਜਲੰਧਰ 'ਚ ਕਰ ਰਹੇ ਹਾਂ ਔਰ 6 ਮਾਰਚ ਨੂੰ ਮੋਹਾਲੀ 'ਚ ਕਰ ਰਹੇ ਹਾਂ। ਤੇ ਚਾਰ ਜ਼ਿਲ੍ਹਿਆਂ 'ਚ ਅਸੀਂ ਅੱਡ ਅੱਡ ਫੰਕਸ਼ਨ ਕਰ ਰਹੇ ਹਾਂ। ਇਹ ਫੇਸ 1 'ਚ ਕਵਰ ਕਰ ਰਹੇ ਹਾਂ। ਉਸ ਤੋਂ ਬਾਅਦ ਪੰਜਾਬ ਦੇ ਜਿੰਨੇ ਜ਼ਿਲ੍ਹੇ ਹੋਣਗੇ, ਉਹ ਜ਼ਿਲ੍ਹਿਆਂ ਨੂੰ ਵਿੱਚ ਹੀ ਅਸੀਂ ਅੱਡ ਅੱਡ ਕਵਰ ਕਰਾਂਗੇ, ਫੇਸ 2 ਦੇ ਵਿੱਚ, ਫੇਸ 3 ਦੇ ਵਿੱਚ।
ਜੀ ਸਰ, ਕਿੰਨੇ ਯੂਥ ਹਾਲ ਤੱਕ ਕਵਰ ਕਰ ਚੁੱਕੇ ਤੇ ਕਿੰਨਾ ਕੁ ਟੀਚਾ ਮਿੱਥਿਆ ਸੀ?
ਦੇਖੋ, ਜਿਹੜੀ ਅਸੀਂ 2500 ਸਪੋਰਟ ਕਿਟਸ ਅਸੀਂ ਦੇਣੀ ਹੈ ਆਲ ਓਵਰ ਸਟੇਟ, ਕਹਿਣ ਦਾ ਭਾਵ ਹੈ ਕਿ ਇੱਕ ਸਪੋਰਟ ਕਿੱਟ ਨਾਲ 70 ਤੋਂ 100 ਬੱਚੇ ਖੇਡ ਸਕਦੇ ਆ, ਕਿਉਂਕਿ ਇਹਦੇ 'ਚ ਕ੍ਰਿਕਟ ਦੀ ਕਿੱਟ ਵੀ ਹੈ, ਫੁੱਟਬਾਲ ਹੈ, ਵਾਲੀਬਾਲ ਹੈ, ਵਾਲੀਬਾਲ ਨੈਟ ਹੈ, ਨਾਲ ਕਿੱਟ ਬੈਗ ਹੈ। ਜੇ ਅਸੀਂ 100 ਵੀ ਲੈ ਕੇ ਚੱਲੀਏ ਤੇ 2500 ਕਿੱਟ ਹੋਵੇ ਤੇ 2.5 ਲੱਖ ਯੂਥ ਨੂੰ ਅਸੀਂ ਇਸ ਕੈਂਪੇਨ 'ਚ, ਇਸ ਮੁਹਿੰਮ 'ਚ ਅਸੀਂ ਇੰਗੇਜ ਕਰ ਲਿਆਂਗੇ। ਔਰ ਤੁਸੀਂ ਦੇਖੋ ਕਿ ਇਸ ਕੈਂਪੇਨ ਦਾ ਫਾਇਦਾ ਕੀ ਹੈ। ਇੱਕ ਤਾਂ ਸਭ ਤੋਂ ਪਹਿਲੀ ਗੱਲ ਹੈ, ਕਹਿੰਦੇ ਆ ਜੇ ਜਾਨ ਹੈ ਤੇ ਜਹਾਨ ਹੈ। ਜੇ ਆਪਣੇ ਕੋਲ ਇੱਕ ਹੈਲਥ ਹੋਊਗੀ, ਤੰਦਰੁਸਤੀ ਹੋਊਗੀ, ਤਾਂ ਆਪਾਂ ਜੌਬ ਵੀ ਕਰ ਸਕਦੇ ਹਾਂ, ਅਸੀਂ ਕੰਮ ਵੀ ਕਰ ਸਕਦੇ ਹਾਂ, ਆਪਦੀ ਫੈਮਿਲੀ ਨੂੰ ਵੀ ਅਸੀਂ ਦੇਖ ਦੇਖ ਸਕਦੇ ਹਾਂ। ਸਭ ਤੋਂ ਪਹਿਲੀ ਇਸ ਜਿਹੜੀ ਕੈਂਪੇਨ ਹੈ, ਉਹਦਾ ਮਕਸਦ ਹੈ ਕਿ to promote health awareness and sportsmanship in the state. ਇੱਕ ਤਾਂ ਜਿਹੜੀ ਯੂਥ ਹੈਲਥ ਬਲਕਿ ਫਿਟਨੈਸ ਹੋਣਗੇ, ਇਸ ਖੇਡਾਂ 'ਚ ਪਾਰਟ ਲੈਣਗੇ, ਉਹ ਨਸ਼ੇ ਤੋਂ ਦੂਰ ਰਹਿਣਗੇ, ਸਭ ਤੋਂ ਪਹਿਲੀ ਗੱਲ। ਸੈਕੰਡਲੀ, ਤੁਸੀਂ ਦੇਖੋ ਕਿ ਜਿਹੜੀ ਉਹਨਾਂ ਦੀ ਐਨਰਜੀ ਹੈ, ਇੱਕ ਉਹ ਰਾਈਟ ਡਾਇਰੈਕਸ਼ਨ ਦੇ ਵਿੱਚ ਚੈਨਲਾਈਜ਼ ਹੋਊ। ਤੀਸਰੀ ਗੱਲ, ਤੀਸਰਾ ਫਾਇਦਾ ਹੈ ਕਿ ਜਿਹੜੇ ਰੂਰਲ ਪਿੰਡ ਹੈਗੇ, ਜਿਹੜੇ ਬੱਚੇ ਉੱਥੇ ਖੇਡਾਂ ਦਾ ਸਮਾਨ ਨਹੀਂ ਅਫੋਰਡ ਕਰ ਸਕਦੇ, ਜਦ ਦੇਖੋ ਕਿਸੇ ਇੱਕ ਬੱਚੇ ਨੂੰ ਫੁੱਟਬਾਲ ਮਿਲੇਗੀ, ਉਹ ਇਕੱਲਾ ਤਾਂ ਫੁੱਟਬਾਲ ਖੇਡ ਨਹੀਂ ਸਕਦਾ, ਉਹਨੂੰ ਪੰਜ ਛੇ ਦੋਸਤ ਚਾਹੀਦੇ ਹੋਣਗੇ। ਜਦ ਕਿਸੇ ਨੂੰ ਕ੍ਰਿਕਟ ਦੀ ਕਿੱਟ ਮਿਲੂਗੀ, ਉਹ ਇਕੱਲਾ ਕ੍ਰਿਕਟ ਦੀ ਕਿੱਟ ਨਾਲ ਹੀ ਖੇਡ ਸਕਦਾ।
ਪਿੰਡਾਂ 'ਚ ਬਾਕੀਆਂ ਨਾਲ ਖੇਲਣ, ਕੀ ਪਤਾ ਉਹ ਉਹਨਾਂ 'ਚ ਇੰਨਾ ਜਜ਼ਬਾ ਆ ਜਾਊਗਾ ਕਿ ਸ਼ਾਇਦ ਉਹਨਾਂ 'ਚੋਂ ਕੋਈ ਡਿਸਟ੍ਰਿਕਟ ਲੈਵਲ ਖੇਲੇਗਾ, ਕੋਈ ਸਟੇਟ ਲੈਵਲ, ਕੋਈ ਨੈਸ਼ਨਲ ਲੈਵਲ, ਕੋਈ ਓਲੰਪਿਕ ਤੱਕ ਹੀ ਫਿਰ ਜਾਵੇ। ਤੋ ਮੇਨ ਮਕਸਦ ਕੀ ਕਿ ਜਿਹੜੀ ਸਪੋਰਟਸਮੈਨਸ਼ਿਪ ਹੈ, ਉਹ ਵੀ ਇਹਨੂੰ ਪ੍ਰਮੋਟ ਹੋਏਗੀ।
ਸਰ, ਇੱਕ ਆਮ ਤੌਰ 'ਤੇ ਦੋਸ਼ ਲੱਗਦੇ ਹੈ ਕਿ ਸਿਆਸਤ ਹੁੰਦੀ ਹੈ ਇਹਨਾਂ ਕੰਮਾਂ ਦੇ ਵਿੱਚ, ਕੀ ਤੁਸੀਂ ਉਪਰਾਲਾ ਕਰ ਰਹੇ ਹੋ?
ਤੁਸੀਂ ਦੇਖੋ, ਜਿਹੜੀ ਅਸੀਂ ਕੈਂਪੇਨ ਕੀਤੀ ਹੈ, ਇਹ ਓਪਨ ਇਨਵਾਈਟ ਹੈ। ਅਸੀਂ ਆਪਣਾ ਈਮੇਲ ਦਿੱਤਾ, ਅਸੀਂ ਫੋਨ ਨੰਬਰ ਦਿੱਤਾ, WhatsApp number ਹੈ। ਜਿਹੜਾ ਵੀ ਯੂਥ ਕਲੱਬ ਬਣਿਆ ਹੈ, ਜਿਹਨੇ ਪਿਛਲੇ 6 ਮਹੀਨੇ ਸਾਲ 'ਚ ਚੰਗਾ ਕੰਮ ਕੀਤਾ ਹੈ, ਚਾਹੇ ਉਹ ਮਤਲਬ ਕਿ ਰਜਿਸਟਰਡ ਹੈ ਚਾਹੇ ਨਹੀਂ ਵੀ ਹੈ, ਉਹ ਸਾਨੂੰ ਆਪਦਾ ਭੇਜੇ। ਅਸੀਂ ਜਿਹੜੇ ਜਿਹੜੇ ਸ਼ਹਿਰ 'ਚੋਂ ਬਿਲੋਂਗ ਕਰਦਾ ਹੋਊਗਾ, ਅਸੀਂ ਉਸ ਸ਼ਹਿਰ 'ਚ ਜਾਵਾਂਗੇ, ਅਸੀਂ ਨਾਮ ਐਡ ਕਰਕੇ ਅਸੀਂ ਉਹਨਾਂ ਨੂੰ ਵੀ ਕਿਟਸ ਦੇਵਾਂਗੇ।
ਸਰ, ਆਖਰੀ ਸਵਾਲ, ਆਮ ਤੌਰ 'ਤੇ ਪਹਿਲਾਂ ਲੱਗਦਾ ਸੀ ਕਿ ਕਦੇ ਪੰਜਾਬ ਦੇ ਜਿਹੜੇ ਨੌਜਵਾਨ ਸੀਗੇ ਕੌਮਾਂਤਰੀ ਪੱਧਰ ਖੇਡਦੇ, ਲੇਕਿਨ ਉਹ ਨਸ਼ਾ ਕਰਕੇ ਸਾਡਾ ਪਿਛੜ ਗਿਆ ਕਾਫੀ, ਮਤਲਬ ਕਿ ਨੌਜਵਾਨੀ ਉੱਪਰ ਪ੍ਰਫੁੱਲਿਤ ਹੋਏਗੀ, ਅਵਾਰਡ ਹੋਰ ਆਉਣਗੇ।
ਤੁਸੀਂ ਦੇਖੋ ਕਿ ਇਸ ਕੈਂਪੇਨ ਤੋਂ ਵਧੀਆ ਹੋਰ ਕੀ ਹੋ ਸਕਦਾ, ਜਿੱਥੇ ਅਸੀਂ ਹੈਲਥ ਅਵੇਅਰਨੈਸ ਪ੍ਰਮੋਟ ਕਰ ਰਹੇ ਹਾਂ, ਸਪੋਰਟਸ ਕਰ ਰਹੇ ਹਾਂ ਪ੍ਰਮੋਟ। ਜੇ ਨਸ਼ਿਆਂ ਤੋਂ ਅਸੀਂ ਦੂਰ ਰਵਾਂਗੇ ਤੇ ਜੇ ਅਸੀਂ ਫਿਟ ਰਵਾਂਗੇ, ਅਸੀਂ ਹੈਲਦੀ ਰਵਾਂਗੇ, ਅਸੀਂ ਸਪੋਰਟਸ ਨੂੰ ਪ੍ਰਮੋਟ ਕਰਾਂਗੇ। ਅੱਜ ਕੱਲ੍ਹ ਤੁਸੀਂ ਦੇਖੋ, ਜ਼ਿਆਦਾਤਰ ਬੱਚੇ ਕੀ ਹੈ, ਜਿਹੜੇ ਛੋਟੇ ਛੋਟੇ ਬੱਚੇ ਹੈ, ਉਹ ਅੱਜ ਕੱਲ੍ਹ ਸੈੱਲ ਫੋਨ 'ਤੇ ਹੁੰਦੇ ਆ ਜ਼ਿਆਦਾਤਰ। ਦੇ ਵਿੱਚ ਹੀ ਨੂੰ ਸਾਡੇ ਖੇਡਾਂ ਦਾ ਜਿਹੜਾ ਰੁਝਾਨ ਹੈ, ਉਹ ਘੱਟ ਹੋ ਗਿਆ। ਅਸੀਂ ਪਹਿਲੇ ਪਿੰਡ 'ਚ ਕੀ ਪਲੇਗਰਾਊਂਡ ਬਣੇ ਹੁੰਦੇ ਸੀ, ਜ਼ਮੀਨਾਂ ਹੁੰਦੀ, ਕੋਈ ਨਾ ਕੋਈ ਗੇਮ ਖੇਡਦੇ ਸੀ ਪ੍ਰੈਕਟੀਕਲ। ਹੁਣ ਆਹ ਜੇ ਸਪੋਰਟਸ ਦਾ ਸਮਾਨ ਦਿੱਤਾ ਜਾਊਗਾ, ਰੁਝਾਨ ਫਿਰ ਦੁਬਾਰਾ ਕ੍ਰੀਏਟ ਹੋਊਗਾ, ਫਿਰ ਦੁਬਾਰਾ ਉਹ ਖੇਡਾਂ ਵੱਲ ਜਾਣਗੇ ਤੇ ਓਵਰਆਲ ਉਹਨਾਂ ਦੀ ਵੈਲਫੇਅਰ ਤੇ ਡਿਵੈਲਪਮੈਂਟ ਹੋਊਗੀ, ਕਿਉਂਕਿ ਪੰਜਾਬ ਯੂਥ ਡਿਵੈਲਪਮੈਂਟ ਬੋਰਡ ਦਾ ਇੱਕੋ ਹੀ ਆਬਜੈਕਟਿਵ ਹੈ ਕਿ ਬੈਟਰਮੈਂਟ ਆਫ the youth. ਔਰ being a chairperson of this board, being a chairman of this board, ਮੈਨੂੰ ਇਹੀ ਹੈ ਕਿ ਅਸੀਂ ਜਿਹੜੀ ਯੂਥ ਹੈ ਉਹਨੂੰ ਕਿਵੇਂ ਡਿਵੈਲਪ ਕਰੀਏ, ਕਿਹੜੀਆਂ ਹੋਰ ਇੱਦਾਂ ਦੀ ਪਾਲਿਸੀਜ਼ ਹੋਰ ਆਉਣ ਵਾਲੇ ਟਾਈਮ 'ਚ ਲੈ ਕੇ ਆਈਏ ਜਿੰਨਾ ਯੂਥ ਨੂੰ ਫਾਇਦਾ ਮਿਲੇ ਔਰ ਉਹਦਾ ਪ੍ਰੈਕਟੀਕਲ ਗਰਾਊਂਡ। ਇਹ ਪ੍ਰੈਕਟੀਕਲ ਐਗਜ਼ਾਮਪਲ ਹੈ ਕਿ ਕਿਵੇਂ ਯੂਥ ਆਫ ਪੰਜਾਬ ਜਿਹੜੀ ਕੈਂਪੇਨ ਜਿਹੜੀ ਪੰਜਾਬ ਯੂਥ ਡਿਵੈਲਪਮੈਂਟ ਬੋਰਡ ਨੇ ਕਰਨ ਜਾ ਰਿਹਾ, ਜਿਹੜਾ ਸਾਡਾ ਮੇਡਨ ਪ੍ਰੋਗਰਾਮ ਹੈ, ਜਿਹੜੀ ਸਟੇਟ ਲੈਵਲ ਕੈਂਪੇਨ ਹੈ, ਜਿਹੜੀ ਸਾਡੇ ਆਨਰੇਬਲ ਸੀਐਮ ਸਾਹਿਬ ਨੇ ਲਾਂਚ ਕੀਤੀ ਹੈ, ਹੁਣ ਅਸੀਂ ਇਹਨੂੰ ਗਰਾਸ ਰੂਟ ਲੈਵਲ ਤੱਕ ਲੈ ਕੇ ਜਾਣਾ ਤਾਂ ਕਿ ਵੱਧ ਤੋਂ ਵੱਧ ਯੂਥ ਇਸ ਕੈਂਪੇਨ ਨਾਲ ਜੁੜ ਪਾਉਣ ਔਰ ਇਸ ਕੈਂਪੇਨ ਤੋਂ ਵੱਧ ਤੋਂ ਵੱਧ ਉਹ ਆਪਣਾ ਫਾਇਦਾ ਲੈ ਪਾਉਣ।
ਠੀਕ।
Thank you.
Ludhiana ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, SMZ news.